ਖਾਲਸਾ ਜੀ, ਜੇ ਸੰਤ ਦੀ ਤਾਕਤ ਵੇਖਣੀ ਹੋਵੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਹਵਾਈ ਅੱਡੇ ਚਲੇ ਜਾਓ, ਉੱਥੇ ਜਾ ਕੇ ਵੇਖਿਓ ਧੰਨ ਬਾਬਾ ਜਵੰਦ ਸਿੰਘ ਸਾਹਿਬ ਜੀ ਦੇ ਗੁਰਸਥਾਨ ਬਣੇ ਨੇ, ਜਿੱਥੇ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਬਣਿਆ, ਹਵਾਈ ਅੱਡੇ ਦੇ ਵਿੱਚ ਬਣਿਆ। ਪੂਰੇ ਵਿਸ਼ਵ ਦਾ ਇੱਕੋ ਗੁਰਦੁਆਰਾ ਜਿਹੜਾ ਹਵਾਈ ਅੱਡੇ ਦੇ ਵਿੱਚ ਬਣਿਆ। ਬੜੇ ਬੜੇ ਅਫਸਰ ਆਏ ਜਿਨ੍ਹਾਂ ਨੇ ਕਿਹਾ ਕਿ ਇੱਥੋਂ ਗੁਰਦੁਆਰਾ ਚੱਕੋ, ਕਿਉਂਕਿ ਏਅਰਪੋਰਟ ਦੇ ਵਿੱਚ ਬਿਨਾਂ ਪਾਸਪੋਰਟ ਤੋਂ, ਬਿਨਾਂ ਪਰਮਿਸ਼ਨ ਤੋਂ ਐਂਟਰੀ ਨਹੀਂ ਮਿਲਦੀ, ਪੈਰ ਨਹੀਂ ਰੱਖਣ ਦਿੰਦੇ। ਪਰ ਦੁਨੀਆ ਦਾ ਕੱਲਾ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ ਹੈ ਜਿੱਥੇ ਬਾਬਾ ਜਵੰਦ ਸਿੰਘ ਸਾਹਿਬ ਜੀ ਨੇ ਭਗਤੀ ਕੀਤੀ। ਕਿਸੇ ਮੁੱਖ ਮੰਤਰੀ ਦੀ, ਕਿਸੇ ਪ੍ਰਧਾਨ ਮੰਤਰੀ ਦੀ ਪਰਮਿਸ਼ਨ ਨਹੀਂ ਲੈਣੀ ਪੈਂਦੀ ਸੰਤ ਨੂੰ ਮਿਲਣ ਦੇ ਲਈ। ਅੱਜ ਵੀ ਦੁਨੀਆ ਦੇ ਲੋਕ ਏਅਰਪੋਰਟ ਦੇ ਅੰਦਰ ਵੜ ਕੇ ਜਾ ਕੇ ਬਾਬਾ ਜਵੰਦ ਸਿੰਘ ਦਾ ਦਰਸ਼ਨ ਕਰਦੇ ਨੇ। ਖਾਲਸਾ ਜੀ, ਦੂਸਰੀ ਗੱਲ ਦੱਸਾਂ ਫਿਰ, ਉਹਨਾਂ ਤੱਕ ਅਸਮਾਨ ਦੇ ਵਿੱਚ ਜਹਾਜ਼ ਨਹੀਂ ਜੇ ਉੱਡਦਾ ਜਿੰਨਾ ਤੱਕ ਧੰਨ ਬਾਬਾ ਜਵੰਦ ਸਿੰਘ ਸਾਹਿਬ ਜੀਆਂ ਦੇ ਚਰਨਾਂ ਦੇ ਵਿੱਚ ਅਰਦਾਸ ਨਹੀਂ ਹੁੰਦੀ। ਇਹ ਆ ਸੰਤ ਦੀ ਤਾਕਤ। ਵੱਡੇ ਵੱਡੇ ਅਫਸਰਾਂ ਦੀਆਂ ਨੱਕ ਥਾਣੀ ਲਕੀਰਾਂ ਨਿਕਲ ਗਈਆਂ ਕਿ ਇੱਥੋਂ ਗੁਰਦੁਆਰਾ ਚੱਕਣਾ, ਇੱਥੇ ਗੁਰਦੁਆਰਾ ਨਹੀਂ ਬਣ ਦੇਣਾ। ਪਰ ਪੂਰਨ ਬ੍ਰਹਮ ਗਿਆਨੀ ਦੀ ਭਗਤੀ ਨੇ ਕੰਮ ਕੀਤਾ, ਪੂਰਨ ਬ੍ਰਹਮ ਗਿਆਨੀ ਦੀ ਤਪੱਸਿਆ ਜਾਗੀ। ਦੁਨੀਆ ਦਾ ਇੱਕ ਏਅਰਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ ਹੈ ਜਿੱਥੇ ਬਾਬਾ ਜਵੰਦ ਸਿੰਘ ਜੀ ਅੱਜ ਵੀ ਚੌਂਕੜਾ ਗੱਡ ਕੇ ਬੈਠੇ ਜੇ। ਲੱਖਾਂ ਦੁਨੀਆ ਦੇ ਲੋਕ ਜਾ ਕੇ ਨਮਸਕਾਰਾਂ ਕਰਦੇ ਜੇ, ਕਿਸੇ ਦੀ ਜ਼ਰੂਰਤ ਨਹੀਂ ਕਿ ਕੋਈ ਡੱਕ ਦੇਵੇ। ਇਹ ਆ ਪਰਮੇਸ਼ਰ ਦੀ।